ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਰੁੱਤ ਦੂਸਰੀ, ਸਾਖੀ ਤੇਈਵੀਂ। ਦਿਲਾਵਰ ਖਾਂ ਦੀ ਗੁਰੂ ਘਰ ਨਾਲ ਈਰਖਾ। ਦਿਲਾਵਰ ਖਾਂ ਲਾਹੌਰ ਦਾ ਸੂਬੇਦਾਰ ਸੀ। ਅਲਫ ਖਾਂ ਦੀ ਹਾਰ ਅਤੇ ਰਾਜਿਆਂ ਦੇ ਸਤਿਗੁਰੂ ਜੀ ਨਾਲ ਮੇਲ ਨੂੰ ਸੁਣ ਕੇ ਉਸ ਨੂੰ ਬਹੁਤ ਦੁੱਖ ਹੋਇਆ। ਉਸਨੇ ਕ੍ਰੋਧਵਾਨ ਹੋ ਕੇ ਫੈਸਲਾ ਕੀਤਾ ਕਿ ਉਹ ਪਹਾੜੀ ਰਾਜਿਆਂ ਦੇ ਮੇਲ ਨੂੰ ਅਟਲ ਨਹੀਂ ਰਹਿਣ ਦੇਵੇਗਾ। ਉਹ ਜ਼ਰੂਰ ਮੁਕਾਬਲਾ ਕਰੇਗਾ ਤੇ ਹੋ ਸਕਦਾ ਹੈ ਕਿ ਸਤਿਗੁਰੂ ਜੀ ਦੀ ਵਧਦੀ ਸਿੱਖੀ ਨੂੰ ਰੋਕੇ। ਉਸਨੇ ਸਾਰੇ ਰਾਜਿਆਂ ਵੱਲ ਧਮਕੀ ਦੀ ਚਿੱਠੀ ਲਿਖੀ। ਉਸਨੇ ਲਿਖਿਆ, ਤੁਸਾਂ ਸਰਕਾਰੀ ਮਾਮਲਾ ਇਕੱਠਾ ਕਰਨ ਵਾਲੇ ਨਾਲ ਲੜਾਈ ਕਰਕੇ ਬਾਦਸ਼ਾਹ ਨੂੰ ਨਾਰਾਜ਼ ਕਰ ਲਿਆ ਹੈ। ਇਹ ਖਬਰਾਂ ਬਾਦਸ਼ਾਹ ਤੱਕ ਪਹੁੰਚ ਗਈਆਂ ਹਨ। ਹੋ ਸਕਦਾ ਹੈ ਕਿ ਬਾਦਸ਼ਾਹ ਸਲਾਮਤ ਭਾਰੀ ਫੌਜ ਦੀ ਇੱਕ ਕੁਮਕ ਭੇਜੇ। ਉਸ ਤੋਂ ਪਹਿਲਾਂ ਤੁਸੀਂ ਆਪਣੇ ਦਿਲ ਦੀ ਸਲਾਹ ਭੇਜੋ ਕਿ ਕੀ ਤੁਸੀਂ ਬਾਦਸ਼ਾਹ ਸਲਾਮਤ ਨਾਲ ਮਿਲਵਰਤਨ ਕਰਨਾ ਹੈ ਜਾਂ ਅਨੰਦਪੁਰ ਵਾਲੇ ਗੁਰੂ ਨਾਲ। ਗੁਰੂ ਜੀ ਇਸਲਾਮ ਤੇ ਮੁਗਲ ਹਕੂਮਤ ਵਾਸਤੇ ਇੱਕ ਭਿਆਨਕ ਖਤਰਾ ਹੈ। ਇਸ ਦੇ ਵੱਡਿਆਂ ਨੂੰ ਅਸੀਂ ਦਬਾਉਂਦੇ ਆਏ ਹਾਂ। ਤੁਸੀਂ ਇਸਲਾਮ ਦੇ ਦੁਸ਼ਮਣ ਨਾਲ ਮਿਲ ਕੇ ਉਸ ਨੂੰ ਸਹਾਇਤਾ ਦੇ ਕੇ ਬਾਦਸ਼ਾਹ ਸਲਾਮਤ ਨੂੰ ਕਿਉਂ ਨਾਰਾਜ਼ ਕਰ ਰਹੇ ਹੋ? ਕੀ ਤੁਸਾਂ ਨੂੰ ਪਤਾ ਨਹੀਂ ਕਿ ਮੁਗਲ ਰਾਜ ਇਸ ਸਮੇਂ ਸੰਸਾਰ ਦੀ ਇੱਕ ਮਹਾਨ ਸ਼ਕਤੀ ਹੈ? ਕਾਬਲ ਤੋਂ ਰਾਜਕੁਮਾਰੀ ਤੱਕ ਇਸ ਦਾ ਬੋਲਬਾਲਾ ਹੈ। ਅਰਬ ਦੇ ਸਾਰੇ ਦੇਸ਼ ਨਾਮ ਸੁਣ ਕੇ ਤ੍ਰਭਕਦੇ ਹਨ। ਤੁਸੀਂ ਕੀ ਹੋ? ਆਟੇ ਵਿੱਚ ਲੂਣ, ਸੁਥਰੇ ਦੇ ਹੱਥ ਵਿੱਚ ਚਿੜੀ। ਇਸ ਚਿੜੀ ਰਾਹੀਂ ਤੁਸਾਂ ਨੂੰ ਚੇਤਾਵਨੀ ਕਰਾਈ ਜਾਂਦੀ ਹੈ ਕਿ ਸਿੱਧੀ ਤਰ੍ਹਾਂ ਲਿਖੋ ਕਿ ਬਾਦਸ਼ਾਹ ਸਲਾਮਤ ਦਾ ਸਾਥ ਦਿਓਗੇ। ਜੇ ਐਸਾ ਨਾ ਕਰੋਗੇ ਤਾਂ ਦੁੱਖ ਹੋਵੇਗਾ। ਇੱਕ ਮਹੀਨੇ ਦੀ ਮੋਹਲਤ ਦਿੱਤੀ ਜਾਂਦੀ ਹੈ। ਜ਼ਰੂਰ ਆਪਣੇ ਹਿਰਦੇ ਦੇ ਵਿਚਾਰ ਪ੍ਰਗਟ ਕਰੋ, ਨਹੀਂ ਤੇ ਪਹਾੜ ਨੂੰ ਸੋਧਣ ਵਾਸਤੇ ਫੌਜ ਭੇਜੀ ਜਾਵੇਗੀ। ਇਸ ਤਰ੍ਹਾਂ ਦੀ ਚਿੱਠੀ ਜਦੋਂ ਸਹਾਰੇ ਸਾਰੇ ਪਹਾੜੀ ਰਾਜਿਆਂ ਨੂੰ ਪੁੱਜੀ ਤਾਂ ਉਹਨਾਂ ਦੇ ਦਿਲ ਹਿੱਲ ਗਏ। ਉਹ ਪਹਾੜੀਏ ਭੇਡਾਂ ਦੇ ਸਮਾਨ ਸਨ। ਸਤਿਗੁਰੂ ਜੀ ਨੇ ਬਹੁਤ ਯਤਨ ਕੀਤਾ ਕਿ ਉਹਨਾਂ ਨੂੰ ਸ਼ੇਰ ਬਣਾ ਦਿੱਤਾ ਜਾਵੇ, ਪਰ ਭੇਡਾਂ ਹੀ ਰਹੀਆਂ। ਚੰਦਨ ਦੇ ਬਾਗ ਵਿੱਚ ਜਿਵੇਂ ਬਾਂਸ ਕੋਰਾ ਰਹਿ ਜਾਂਦਾ ਹੈ, ਤਿਵੇਂ ਇਹ ਪਹਾੜੀਏ ਅੰਮ੍ਰਿਤ ਰੂਪੀ ਸਤਿਗੁਰੂ ਜੀ ਦੀ ਸ਼ਕਤੀ ਪਾਸੋਂ ਕੋਰੇ ਰਹੇ। ਅਕਾਲ ਪੁਰਖ ਨੇ ਮਿਹਰ ਨਾ ਕੀਤੀ। ਉਹ ਸਾਰੇ ਭੀਮ ਚੰਦ ਦੇ ਕੋਲ ਪੁੱਜੇ। ਵਿਚਾਰਾਂ ਹੋਈਆਂ। ਅੰਤ ਫੈਸਲਾ ਕੀਤਾ, ਇੱਕ ਸਾਧੂ ਦੇ ਆਖੇ ਲੱਗ ਕੇ ਰਾਜ ਭਾਗ ਕਿਉਂ ਗਵਾਈਏ? ਇੱਕ ਸਾਧੂ: ਸਤਿਗੁਰੂ ਜੀ ਪਾਸੋਂ ਅਸਾਂ ਨੂੰ ਕੀ ਲਾਭ ਹੋਵੇਗਾ? ਬਾਦਸ਼ਾਹ ਔਰੰਗਜ਼ੇਬ ਡਾਢਾ ਬੰਦਾ ਹੈ। ਉਸਨੇ ਅਸਾਡੀਆਂ ਹੱਡੀਆਂ ਵੀ ਚੱਬ ਜਾਣੀਆਂ ਹਨ। ਉਸ ਦੇ ਜ਼ੁਲਮ ਕੋਲੋਂ ਚਿਤੌੜ ਦੀਆਂ ਕੰਧਾਂ ਕੰਬ ਗਈਆਂ। ਮੱਤਰਾਂ ਦੀਆਂ ਹਜ਼ਾਰਾਂ ਮਣਾਂ ਭਾਰੀਆਂ ਪੱਥਰ ਦੀਆਂ ਸਿਲਾਂ ਅੱਜ ਤੁਰੀਆਂ ਫਿਰੀਆਂ ਹਨ।
ਛੇਤੀ ਲਿਖੋ, ਅਸੀਂ ਜ਼ਰੂਰ ਬਾਦਸ਼ਾਹ ਸਲਾਮਤ ਦਾ ਸਾਥ ਦੇਵਾਂਗੇ। ਅੱਗੇ ਧੋਖੇ ਵਿੱਚ ਆ ਗਏ। ਖਿਮਾ ਮੰਗੋ ਕਿ ਪਤਾ ਨਹੀਂ ਕਿ ਅਲਫ ਖਾਂ ਅਲਫ ਖਾਂ ਬਾਦਸ਼ਾਹ ਸਲਾਮਤ ਜਾਂ ਸੂਬੇਦਾਰ ਲਾਹੌਰ ਤੇ ਜੰਮੂ ਵੱਲੋਂ ਆਇਆ ਸੀ। ਬਾਦਸ਼ਾਹ ਸਲਾਮਤ ਅਸਾਂ ਦਾ ਬਾਪ ਹੈ। ਬਾਪ ਪੁੱਤਰਾਂ ਦੀਆਂ ਭੁੱਲਾਂ ਬਖਸ਼ ਸਕਦਾ ਹੈ। ਅੱਗੇ ਫੈਸਲਾ ਹੋ ਗਿਆ। ਪਾਪੀ ਲੋਕ ਸਤਿਗੁਰੂ ਜੀ ਨਾਲ ਬਚਨ ਕਰਕੇ ਫਿਰ ਗਏ। ਬਚਨ ਤੇ ਧਰਮ ਨੂੰ ਭੁੱਲ ਕੇ ਨਰਕਾਂ ਦੇ ਕੀੜੇ ਬਣਨ ਦੀ ਤਿਆਰੀ ਕਰਨ ਲੱਗੇ। ਸੱਚ ਕਹਿੰਦੇ ਹਨ, ਕਮਜ਼ੋਰ ਦਾ ਨਾ ਧਰਮ ਹੁੰਦਾ ਹੈ ਨਾ ਬਚਨ। ਗਿੱਦੜ ਚਾਰ ਜ਼ਮਾਨੇ ਦੇ ਚਿੱਠੀ ਪੜ੍ਹ ਸੁਣ ਕੇ ਹੀ ਹਥਿਆਰ ਸੁੱਟ ਬੈਠੇ। ਇੱਕ ਸਾਬਤ ਰਿਹਾ ਸੀ ਰਾਜਾ ਗੁਲੇਰ। ਉਸਨੇ ਕਿਹਾ, ਸਤਿਗੁਰੂ ਜੀ ਨਾਲ ਬਚਨ ਕੀਤਾ ਹੈ, ਬਚਨ ਤੋਂ ਮੁੱਕਰਨਾ ਪੁਰਸ਼ ਦਾ ਕੰਮ ਨਹੀਂ। ਦੇਸ਼ ਸੁਤੰਤਰ ਤੇ ਖੁਸ਼ਹਾਲ ਕਰਨ ਵਾਸਤੇ ਧਰਮ ਦੀ ਰੱਖਿਆ ਕਰਨ ਦੀ ਪ੍ਰਤਿਗਿਆ ਕੀਤੀ ਹੈ। ਜੋ ਪੁਰਸ਼ ਪ੍ਰਤਿਗਿਆ ਦਾ ਪਾਲਨ ਨਹੀਂ ਕਰਦਾ, ਉਹ ਨਰਕਾਂ ਨੂੰ ਜਾਂਦਾ ਹੈ। ਉਹ ਦੇਸ਼ ਧਰੋਹੀ ਹੈ। ਐਸੇ ਪੁਰਸ਼ ਨੂੰ ਕੀੜੇ ਪੈਂਦੇ ਹਨ, ਲੋਕ ਥੁੱਕਾਂ ਸੁੱਟਦੇ ਹਨ, ਇਤਿਹਾਸ ਲਾਹਨਤਾਂ ਪਾਉਂਦਾ ਹੈ। ਮੈਂ ਤਾਂ ਬਾਦਸ਼ਾਹ ਸਲਾਮਤ ਨਾਲ ਇਸ ਸ਼ਰਤ ਤੇ ਸਮਝੌਤਾ ਕਰਨ ਨੂੰ ਤਿਆਰ ਨਹੀਂ। ਆਪਣੇ ਸੁੱਖਾਂ ਵਾਸਤੇ ਦੇਸ਼ ਤੇ ਧਰਮ ਨੂੰ ਵੇਚਣ ਨਹੀਂ ਲੱਗਾ। ਬਸ ਮੈਂ ਜਾ ਰਿਹਾ ਹਾਂ, ਤੁਸਾਂ ਦਾ ਮੇਰਾ ਮੇਲ ਕੋਈ ਨਹੀਂ। ਤੁਸੀਂ ਧਰਮ ਦਾ ਤਿਆਗ ਕਰ ਰਹੇ ਹੋ। ਇਹ ਰਰਾਕ ਇਹ ਆਖ ਕੇ ਰਾਜਾ ਗੁਲੇਰ ਤੁਰ ਗਿਆ। ਬਾਕੀ ਸਾਰੇ ਬਾਦਸ਼ਾਹ ਦੇ ਹੱਕ ਵਿੱਚ ਹੋਏ, ਪਰ ਚਿੱਠੀ ਦਾ ਉੱਤਰ ਛੇਤੀ ਨਾ ਲਿਖ ਸਕੇ। ਰਾਜਾ ਭੀਮ ਚੰਦ ਨੇ ਸਾਰਿਆਂ ਨਾਲ ਚਾਰ ਸੌ ਵੀਹ ਕੀਤੀ। ਉਹਨਾਂ ਨੂੰ ਆਪਣੀਆਂ ਆਪਣੀਆਂ ਰਿਆਸਤਾਂ ਨੂੰ ਤੋਰ ਕੇ ਆਪ ਉਸਨੇ ਦਿਲਾਵਰ ਖਾਂ ਵੱਲ ਚਿੱਠੀ ਲਿਖੀ। ਮਨਮਰਜ਼ੀ ਨਾਲ ਕੁਝ ਰਾਜਿਆਂ ਦੇ ਹੱਕ ਵਿੱਚ ਲਿਖ ਦਿੱਤਾ ਤੇ ਕੁਝ ਦੇ ਖਿਲਾਫ। ਆਪ ਵੱਡਾ ਵਫਾਦਾਰ ਬਣ ਬੈਠਾ। ਨੱਕ ਨਾਲ ਲਕੀਰਾਂ ਕੱਢੀਆਂ, ਮੈਂ ਸਰਕਾਰ ਦਾ ਬੰਦਾ ਹਾਂ, ਸਰਕਾਰ ਖਿਮਾ ਕਰੇ, ਅੱਗੇ ਨੂੰ ਕਦੀ ਭੁੱਲ ਨਹੀਂ ਕੀਤੀ ਜਾਵੇਗੀ। ਉਸ ਦਾ ਫੈਸਲਾ ਸੀ। ਚਿੱਠੀ ਪੂਰੀ ਕਰਕੇ ਭੇਜ ਦਿੱਤੀ। ਆਪ ਅਧਰਮੀ ਬਣ ਗਿਆ। ਸਤਿਗੁਰੂ ਜੀ ਤੇ ਸਾਥੀ ਰਾਜਿਆਂ ਨਾਲ ਗੱਦਾਰੀ ਕੀਤੀ। ਰਾਜਸੀ ਬਲ ਕਈ ਵਾਰ ਆਦਮੀ ਦੀ ਅਕਲ ਮਾਰ ਦਿੰਦਾ ਹੈ। ਦਿਲਾਵਰ ਖਾਂ ਨੇ ਪਹਾੜੀ ਰਾਜਿਆਂ ਦੀ ਚਿੱਠੀ ਨੂੰ ਪੜ੍ਹਿਆ। ਉਹਨਾਂ ਨੂੰ ਕਿਸੇ ਕਿਸਮ ਦੀ ਲੜਾਈ ਦੀ ਤਿਆਰੀ ਦਾ ਪਤਾ ਦਿੱਤੇ ਬਿਨਾਂ ਹੀ ਉਸਨੇ ਆਪਣੇ ਲੜਕੇ ਨੂੰ ਇੱਕ ਤਕੜਾ ਫੌਜੀ ਦਸਤਾ ਦੇ ਕੇ ਸਤਿਗੁਰੂ ਜੀ ਵੱਲ ਤੋਰ ਦਿੱਤਾ। ਉਹ ਮੰਜ਼ਲੋਂ ਮੰਜ਼ਲੀ ਦਰਿਆ ਸਤਲੁਜ ਦੇ ਕਿਨਾਰੇ ਪੁੱਜਾ। ਦੋ ਤਿੰਨ ਦਿਨ ਉਡੀਕਦਾ ਰਿਹਾ ਕਿ ਹਿੰਦੂ ਰਾਜੇ ਉਹਨਾਂ ਨਾਲ ਆ ਕੇ ਰਲਦੇ ਹਨ ਕਿ ਨਹੀਂ, ਪਰ ਰਾਜੇ ਭੀਮ ਚੰਦ ਦੀ ਚਲਾਕੀ ਦੇ ਕਾਰਨ ਉਸ ਦੀ ਸਹਾਇਤਾ ਕਿਸੇ ਨਾ ਕੀਤੀ। ਉਸ ਨੂੰ ਲੋਕਾਂ ਇਹ ਵੀ ਦੱਸਿਆ ਕਿ ਸਤਿਗੁਰੂ ਜੀ ਨਾਲ ਤੇਰਾ ਯੁੱਧ ਕਰਨਾ ਔਖਾ ਹੈ। ਉਹ ਮਹਾਬਲੀ ਤੇ ਕਰਾਮਾਤੀ ਹਨ। ਉਹਨਾਂ ਕੋਲ ਚੋਣਵੇਂ ਜਵਾਨ ਹਨ। ਪਰ ਚੜ੍ਹਦੀ ਜਵਾਨੀ ਪਠਾਨਜ਼ਾਦਾ ਨਾ ਰੁਕ ਸਕਿਆ। ਉਸਨੇ ਅਨੰਦਪੁਰ ਉੱਤੇ ਹਮਲਾ ਕਰਨ ਦੀ ਨੀਤ ਪੱਕੀ ਕਰ ਲਈ ਅਤੇ ਰਾਤ ਦੇ ਸਮੇਂ ਦਰਿਆ ਸਤਲੁਜ ਤੋਂ ਪਾਰ ਹੋਣਾ ਆਰੰਭਿਆ। ਇਸ ਬਾਰੇ ਸਤਿਗੁਰੂ ਜੀ ਆਪ ਬਚਿੱਤਰ ਨਾਟਕ ਵਿੱਚ ਫਰਮਾਉਂਦੇ ਹਨ।
ਤਬੇ ਲੋ ਖਾਨ ਦਿਲਾਵਰ ਆਏ, ਪੂਤ ਆਪਨ ਹਮ ਓਰ ਪਠਾਏ। ਦਵੈਕ ਕਰੀ ਬੀਤੀ ਨਿਸ ਜਬੈ, ਚੜਤ ਕਰੀ ਖਾਨਨ ਮਿਲ ਤਬੈ। ਜਬ ਦਲ ਪਾਰ ਨਦੀ ਕੇ ਆਇਓ, ਆਨ ਆਲਮੋ ਹਮੇ ਜਗਾਇਓ। ਸੋਰ ਪਰਾ ਸਭ ਹੀ ਨਰ ਜਾਗੇ, ਗਹਿ ਗਹਿ ਸ਼ਸਤਰ ਬੀਰ ਰਿਸ ਪਾਗੇ। ਛੂਟਨ ਲਗੀ ਤੁਫੰਗੈ ਤਬ ਹੀ, ਗਹਿ ਗਹਿ ਸ਼ਸਤਰ ਰਿਸਾਨੇ ਸਭ ਹੀ। ਕਰੂਰ ਬਾਂਤ ਤਿਨ ਕਰੀ ਪੁਕਾਰਾ, ਸੋਰ ਸੁਨਾ ਸਰਤ ਕੇ ਪਾਰਾ। ਦਿਲਾਵਰ ਖਾਂ ਇੱਕ ਸੀ, ਉਸਨੇ ਆਪਣੇ ਪੁੱਤਰ ਨੂੰ ਅਸਾਂ ਵੱਲ ਭੇਜਿਆ। ਜਦੋਂ ਅਸਾਂ ਨੂੰ ਖਬਰ ਮਿਲੀ, ਉਸ ਵੇਲੇ ਦੋ ਘੜੀ ਰਾਤ ਬੀਤ ਚੁੱਕੀ ਸੀ ਤੇ ਇਹ ਦੱਸਿਆ ਸੀ ਕਿ ਖਾਨ ਚੜ੍ਹ ਕੇ ਆ ਗਿਆ ਹੈ। ਉਸ ਵੇਲੇ ਦਲ ਨਦੀ ਸਤਲੁਜ ਤੋਂ ਪਾਰ ਸੀ, ਰੌਲਾ ਪੈ ਗਿਆ ਸੀ ਤੇ ਮਸਾਲਾਂ ਜਗ ਰਹੀਆਂ ਸਨ। ਜਿਸ ਵੇਲੇ ਨਦੀ ਤੋਂ ਪਾਰ ਉਰਾਰ ਆ ਗਏ ਤਾਂ ਅਸਾਂ ਨੂੰ ਮੁੜ ਕੇ ਜਗਾਇਆ ਗਿਆ। ਉਸ ਵੇਲੇ ਐਨਾ ਰੌਲਾ ਪੈ ਗਿਆ ਕਿ ਸਾਰੇ ਸੁੱਤੇ ਜਾਗ ਉੱਠੇ ਤੇ ਕੋਠਿਆਂ ਉੱਤੇ ਚੜ੍ਹ ਗਏ। ਉਸ ਵੇਲੇ ਜੋ ਸੂਰਮੇ ਸਨ, ਉਹ ਸ਼ਸਤਰ ਫੜ ਫੜ ਕੇ ਵੈਰੀ ਵੱਲ ਨੱਸਣ ਲੱਗੇ। ਉਸ ਵੇਲੇ ਬੰਦੂਕਾਂ ਵੀ ਚੱਲਣ ਲੱਗ ਪਈਆਂ। ਸਾਰੇ ਸ਼ਸਤਰਾਂ ਨੂੰ ਸਜਾ ਰਹੇ ਸਨ। ਅਚਰਜ ਹੀ ਸਮਾਂ ਸੀ। ਨਦੀ ਤੋਂ ਆਰ ਪਾਰ ਰੌਲਾ ਹੀ ਰੌਲਾ ਸੀ। ਭੁਜੰਗ ਪ੍ਰਯਾਤ ਛੰਦ। ਬਜੀ ਭੇਰ ਪੁੰਕਾਰ ਧੁੰਕੇ ਨਗਾਰੇ, ਮਹਾਬੀਰ ਬਾਨੈਤ ਬੰਕੇ ਬਕਾਰੇ। ਪਏ ਬਾਹੂ ਆਘਾੜ ਨੱਚੇ ਮਰਾਲੰ, ਕਿਰਪਾ ਸਿੰਧ ਕਾਲੀ ਗਰਜੀ ਕਰਾਲੰ। ਨਦੀਅੰ ਲਖਿਓ ਕਾਲ ਰਾਤਰੰ ਸਮਾਨੰ, ਕਰੇ ਸੂਰਮਾ ਸੀਤ ਪੀਂਘੰ ਪਰਮਾਨੰ। ਇਤੇ ਬੀਰ ਗੱਜੇ ਭਏ ਨਾਦ ਭਾਰੇ, ਭਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਉਸੇ ਵੇਲੇ ਯੁੱਧ ਦਾ ਐਲਾਨ ਹੋ ਗਿਆ। ਢੋਲ ਵਾਜੇ ਵੱਜਣ ਲੱਗ ਪਏ, ਨਗਾਰਿਆਂ ਉੱਤੇ ਡੱਗੇ ਲੱਗ ਪਏ ਤੇ ਉਹ ਬੱਦਲ ਵਾਂਗ ਗੂੰਜਣ ਲੱਗੇ। ਮਹਾਬਲੀ ਯੋਧੇ ਜੋ ਜਵਾਨ ਆਏ ਸਨ, ਉਹ ਬਾਹੀਂ ਉੱਚੀਆਂ ਕਰ ਕਰ ਨੱਚਦੇ ਸਨ, ਜਿਵੇਂ ਕਾਲੀ ਕਦੀ ਗਰਜੀ ਸੀ। ਇਸੇ ਤਰ੍ਹਾਂ ਦਇਆ ਦੇ ਸਾਗਰ ਸਤਿਗੁਰੂ ਜੀ ਨੇ ਖੰਡਾ ਹੱਥਾਂ ਵਿੱਚ ਲਿਆ। ਕਾਲੀ ਬੋਲੀ ਰਾਤ ਸੀ। ਉਸੇ ਵੇਲੇ ਭਿਆਨਕ ਲੜਾਈ ਹੋਣ ਲੱਗੀ। ਜਦੋਂ ਹਨੇਰੇ ਵਿੱਚ ਹੱਥ ਪਸਾਰਿਆ ਨਹੀਂ ਸੀ ਦਿਸਦਾ, ਸੂਰਮੇ ਨਾਅਰੇ ਲਾਉਣ ਲੱਗੇ ਤੇ ਨਾਦ ਹੋ ਰਹੇ ਸਨ। ਉਸੇ ਵੇਲੇ ਸੂਰਮਿਆਂ ਨੇ ਐਸੀ ਕੱਟ ਵੱਢ ਸ਼ੁਰੂ ਕੀਤੀ ਕਿ ਖਾਨ ਮੁਸਲਮਾਨ ਹਥਿਆਰ ਸੁੱਟ ਕੇ ਹੀ ਨੱਸ ਗਏ। ਸਿੱਖ ਉਹਨਾਂ ਦੇ ਡੱਕਰੇ ਕਰਦੇ ਸਨ। ਨਾਰਾਜ਼ ਛੰਦ। ਨਿਰਲੱਜ ਖਾਨ ਭਜਿਓ, ਕਿਨੀ ਨ ਸ਼ਸਤਰ ਸਜਿਓ। ਸੋ ਤਿਆਗ ਖੇਤ ਕੋ ਚਲੇ, ਸੋ ਬੀਰ ਬੀਰਹਾ ਭਲੇ। ਚਲੇ ਤੁਰੇ ਤੁਰਾਏ ਕੈ, ਸਕੇ ਨ ਸ਼ਸਤਰ ਉਠਾਏ ਕੈ। ਨਾ ਲੈ ਹਥਿਆਰ ਗੱਜ ਹੀ, ਨਿਹਾਰ ਨਾਰ ਲੱਜ ਹੀ। ਸਿੱਖਾਂ ਨੇ ਐਸੀ ਭਿਆਨਕ ਲੜਾਈ ਲੜੀ ਕਿ ਖਾਨਜ਼ਾਦਾ ਨੱਸ ਉੱਠਿਆ। ਨੱਸੇ ਜਾਂਦੇ ਨੇ ਵੀ ਹਥਿਆਰ ਨਾ ਸੰਭਾਲੇ, ਨੱਸੇ ਜਾਂਦੇ ਨੇ ਹਥਿਆਰ ਵੀ ਨਾ ਸੰਭਾਲੇ।
ਉਹ ਰਣਭੂਮੀ ਨੂੰ ਛੱਡ ਕੇ ਉਸੇ ਤਰ੍ਹਾਂ ਤੁਰ ਪਏ, ਜਿਵੇਂ ਇੱਕ ਸਾਧੂ ਸਰਾਂ ਦੇ ਧੂਣੇ ਨੂੰ ਛੱਡ ਕੇ ਤੁਰ ਜਾਂਦਾ ਹੈ। ਉਹਨਾਂ ਵਿੱਚ ਵੱਡੇ ਸੂਰਮੇ ਵੀ ਸਨ। ਜੋ ਪਠਾਨ ਤੇ ਤੁਰਕ ਆਪਣੇ ਆਪ ਨੂੰ ਵੀਰਾਂ ਦੇ ਵੀਰ ਉੱਤਮ ਸਮਝਦੇ ਸਨ, ਉਹ ਹਥਿਆਰ ਲੈ ਕੇ ਗਰਜਦੇ ਨਹੀਂ ਸਨ। ਘਰੀਂ ਜਾ ਕੇ ਵਹੁਟੀਆਂ ਕੋਲ ਸ਼ਰਮਿੰਦੇ ਹੋਣਗੇ। ਲੜਨ ਆਏ ਤੇ ਨੱਸ ਕੇ ਤੁਰ ਗਏ। ਦੋਹਰਾ। ਬਰਵਾ ਗਾਂਵ ਉਜਾਰ ਕੈ ਕਰੇ ਮੁਕਾਮ ਪਲਾਨ। ਪ੍ਰਭ ਬਲ ਹਮੇ ਨ ਛੁਏ ਸਕੈ ਭਾਜਤ ਭਏ ਨਿਦਾਨ। ਤਬ ਬਲ ਈਹਾ ਨਾ ਪਰ ਸਕੈ ਬਰਵਾ ਹਨਾ ਰਿਸਾਈ। ਸਾਲਿਨ ਰਸ ਜਿਮ ਬਾਨੀਓ ਰੋਰਨ ਖਾਤ ਬਨਾਏ। ਅਨੰਦਪੁਰ ਵਿੱਚ ਸਤਿਗੁਰੂ ਜੀ ਦੇ ਡੇਰੇ ਤੇ ਅਨੰਦਪੁਰ ਵਸੋਂ ਨੂੰ ਤਾਂ ਉਜਾੜ ਨਾ ਸਕੇ, ਪਰ ਰਾਹ ਵਿੱਚ ਜਾਂਦੇ ਹੋਏ ਬਰਵਾ ਪਿੰਡ ਦੇ ਗਰੀਬ ਲੋਕਾਂ ਨੂੰ ਲੁੱਟਿਆ ਤੇ ਪਿੰਡ ਨੂੰ ਸਾੜਿਆ, ਪਰ ਪਿੰਡ ਨੂੰ ਲੁੱਟ ਕੇ ਮੂਰਖ ਤੁਰ ਗਿਆ। ਉਸ ਦਾ ਐਸਾ ਹਾਲ ਸੀ ਜਿਵੇਂ ਬਾਣੀਆ ਕੰਜੂਸ ਰੋੜਿਆਂ ਦਾ ਸਲੂਣਾ ਰਿੰਨ੍ਹ ਕੇ ਤਰੀ ਪੀਵੇ। ਗੁਰੂ ਜੀ ਫਰਮਾਉਂਦੇ ਹਨ, ਜਿੱਥੇ ਲੜਨ ਦੀ ਤੇ ਬਹਾਦਰੀ ਵਿਖਾਉਣ ਦੀ ਲੋੜ ਸੀ, ਉੱਥੋਂ ਤਾਂ ਨੱਸ ਗਿਆ ਤੇ ਜਿੱਥੋਂ ਤਰਸ ਕਰਨਾ ਸੀ, ਉੱਥੇ ਬਲ ਦਾ ਮਾੜਾ ਦਿਖਾਵਾ ਕਰ ਗਿਆ। ਇਉਂ ਦਿਲਾਵਰ ਖਾਂ ਦਾ ਪੁੱਤਰ ਮਾਰ ਖਾ ਕੇ ਨੱਸ ਗਿਆ ਤੇ ਹੌਲੀ-ਹੌਲੀ ਉਹ ਲਾਹੌਰ ਪੁੱਜ ਗਿਆ। ਰਾਹ ਵਿੱਚ ਉਸਨੇ ਹਿੰਦੂਆਂ ਦਾ ਬਹੁਤ ਨੁਕਸਾਨ ਕੀਤਾ। ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।